ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੀ ਲੜੀਵਾਰ ਸੰਥਿਆ ਆਪਾਂ ਕਰ ਰਹੇ ਹਾਂ। ਕੱਲ੍ਹ ਆਪਣੇ ਅੰਗ ਨੌ ਸੌ ਅੱਸੀ ਹੋ ਗਏ ਸਨ ਤੇ ਅੱਗੇ ਸ਼ੁਰੂ ਹੋਣ ਜਾ ਰਹੀ ਹੈ। ਨਟ ਮਹੱਲਾ ਚੌਥਾ। ਰਾਮ ਹਮ ਪਾਥਰ ਨਿਰਗੁਣਿਆਰੇ, ਕਿਰਪਾ ਕਿਰਪਾ ਕਰ ਗੁਰੂ ਮਿਲਾਏ। ਹਮ ਪਾਹਨ ਸ਼ਬਦ ਗੁਰ ਤਾਰੇ ਰਹਾਉ। ਸਤਿਗੁਰ ਨਾਮ ਦ੍ਰਿੜਾਏ ਅਤਿ ਮੀਠਾ, ਮੈਲਾਗਰ ਮਲਗਾਰੇ। ਸੰਗਤ ਜੀ, ਸਤਿਗੁਰ ਨਾਮ ਦ੍ਰਿੜਾਏ ਅਤਿ ਮੀਠਾ। ਮੀਠਾ ਤੇ ਵਿਸਰਾਮ ਲਾਉਣਾ। ਮੈਲਾਗਰ ਇਹ ਪਾਠ ਜਿਹੜਾ ਹੈ ਇਕੱਠਾ ਹੀ ਉਚਾਰਨ ਕਰਨਾ। ਮੈਲਾਗਰ ਦਾ ਅਰਥ ਹੁੰਦਾ ਚੰਦਨ। ਮਲਗਾਰੇ ਇਹ ਵੀ ਪਾਠ ਇਕੱਠਾ ਹੈ। ਨਾਮੈ ਸੁਰਤ ਵਜੀ ਹੈ ਦਹਿ ਦਿਸ, ਹਰ ਮੁਸਕੀ ਮੁਸਕ ਗੰਧਾਰੇ। ਤੇਰੀ ਨਿਰਗੁਣ ਕਥਾ ਕਥਾ ਹੈ ਮੀਠੀ, ਗੁਰ ਨੀਕੇ ਬਚਨ ਸਮਾਰੇ। ਗਾਵਤ ਗਾਵਤ ਹਰ ਗੁਣ ਗਾਏ, ਗੁਣ ਗਾਵਤ ਗੁਰ ਨਿਸਤਾਰੇ। ਵਿਵੇਕ ਗੁਰੂ ਗੁਰੂ ਸਮਦਰਸੀ, ਤਿਸ ਮਿਲੀਐ ਸੰਕ ਉਤਾਰੇ।
ਸਤਿਗੁਰੂ ਜੀ ਇੱਥੇ ਬਚਨ ਕਰ ਰਹੇ ਨੇ ਕਿ ਜੋ ਜੀਵ ਜੀਵ ਤੇ ਈਸ ਦੀ ਏਕਤਾ ਕਰਨ ਵਾਲੇ, ਜੋ ਗੁਰੂ ਸਾਹਿਬ ਸਾਰਿਆਂ ਦੇ ਵਿੱਚ ਬ੍ਰਹਮ ਸਰੂਪ ਨੂੰ ਦੇਖਣ ਵਾਲੇ ਹਨ, ਸਭ ਨੂੰ ਇੱਕੋ ਜਿਹੀ ਦ੍ਰਿਸ਼ਟੀ ਦੇ ਨਾਲ ਦੇਖਣ ਵਾਲੇ ਹਨ, ਉਸ ਗੁਰਾਂ ਨੂੰ ਸ਼ੰਕਾ ਉਤਾਰ ਕੇ ਮਿਲਣਾ ਚਾਹੀਦਾ ਹੈ। ਵਿਵੇਕ ਗੁਰੂ ਗੁਰੂ ਸਮਦਰਸੀ, ਤਿਸ ਮਿਲੀਐ ਸੰਕ ਉਤਾਰੇ। ਸਤਿਗੁਰ ਮਿਲਿਐ ਪਰਮ ਪਦ ਪਾਇਆ, ਹਉ ਸਤਿਗੁਰ ਕੈ ਬਲਿਹਾਰੇ। ਪਾਖੰਡ ਪਾਖੰਡ ਕਰ ਕਰ ਭਰਮੇ, ਲੋਭ ਪਾਖੰਡ ਜਗ ਬੁਰਿਆਰੇ। ਹਲਤ ਪਲਤ ਦੁਖਦਾਈ ਹੋਵਹਿ, ਜਮਕਾਲ ਖੜਾ ਸਿਰ ਮਾਰੇ। ਉਗਵੈ ਦਿਨਸ ਆਲ ਜਾਲ ਸਮਾਲੈ, ਬਿਖ ਮਾਇਆ ਕੇ ਵਿਸਥਾਰੇ। ਆਈ ਰੈਨ ਭਇਆ ਸੁਪਨੰਤਰ, ਬਿਖ ਸੁਪਨੈ ਭੀ ਦੁਖ ਸਾਰੇ। ਕੱਲਰ ਖੇਤ ਲੈ ਕੂੜ ਜਮਾਇਆ, ਸਭ ਕੂੜੈ ਕੀ ਖਲਵਾਰੇ। ਸਾਖਤ ਨਰ ਸਭ ਭੂਖ ਭੁਖਾਨੇ, ਦਰ ਠਾਢੇ ਜਮ ਜੰਦਾਰੇ। ਮਨਮੁਖ ਕਰਜ ਚੜਿਆ ਬਿਖ ਭਾਰੀ, ਉਤਰੈ ਸ਼ਬਦ ਵਿਚਾਰੇ। ਜਿਤਨੇ ਕਰਜ ਕਰਜ ਕੇ ਮੰਗੀਐ, ਕਰ ਸੇਵਕ ਪਗ ਲਗ ਵਾਰੇ। ਜਗਨਨਾਥ ਸਭ ਜੰਤਰ ਉਪਾਇ, ਨਖ ਖੀਨੀ ਸਭ ਨਥਹਾਰੇ। ਨਾਨਕ ਪ੍ਰਭ ਖਿੰਚੈ ਤਿਵ ਚੱਲੀਐ, ਜੋ ਭਾਵੈ RAM ਪਿਆਰੇ। ਨਟ ਮਹੱਲਾ ਚੌਥਾ। RAM ਹਰ ਅੰਮ੍ਰਿਤ ਸਰ ਨਾਵਾਰੇ। ਸੰਗਤ ਜੀ, ਜਿਹੜਾ ਪਾਠ ਹੈ ਨਾਵਾਰੇ ਪਾਠ ਜਿਹੜਾ ਹੈ ਇਹ ਭਾਰਾ ਕਰਕੇ ਉਚਾਰਨ ਕਰਨਾ ਹੈ। ਨਾਵਾਰੇ ਇਸ ਤਰ੍ਹਾਂ। ਰਾਮ ਸਾਹਰ ਅੰਮ੍ਰਿਤ ਸਰ ਨਾਵਾਰੇ, ਸਤਿਗੁਰ ਗਿਆਨ ਮੱਜਣ ਹੈ ਨੀਕੋ, ਮਿਲ ਕਲਮਲ ਪਾਪ ਉਤਾਰੇ। ਰਹਾਉ। ਸੰਗਤ ਕਾ ਗੁਣ ਬਹੁਤ ਅਧਿਕਾਈ, ਪੜ ਸੂਆ ਗਨਕ ਉਧਾਰੇ। ਪਰਸ ਨਿਪਰਸ ਭਏ ਕੁਬਜਾ ਕੋ, ਲੈ ਬੈਕੁੰਠ ਸਿਧਾਰੇ। ਪਰਸ ਨਿਪਰਸ, ਨਿਪਰਸ ਪਾਠ ਨੰਨਾ ਜਿਹੜਾ ਹੈ ਸਬੰਧਕ ਲਾ ਕੇ ਉਚਾਰਨ ਕਰਨਾ।
ਕੁਬਜਾ, ਕੁਬਜਾ ਪਾਠ ਇਕੱਠਾ ਹੈ, ਉਹ ਗਿੱਜਾ ਇਸ ਤਰ੍ਹਾਂ ਨਹੀਂ ਪੜ੍ਹਨਾ, ਕੁਬਜਾ ਪਾਠ ਉਚਾਰਨ ਕਰਨਾ ਹੈ, ਕਉ ਤੇ ਵਿਸਰਾਮ। ਪਰਸ ਨਿਪਰਸ ਭਏ ਕੁਬਜਾ ਕੋ, ਲੈ ਬੈਕੁੰਠ ਸਿਧਾਰੇ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ। ਅਜਾਮਲ ਮਲ ਤੇ ਵਿਸਰਾਮ ਅਧਿਕ ਲਾ ਕੇ ਭਾਰਾ ਉਚਾਰਨ ਕਰਨਾ ਹੈ। ਅਜਾਮਲ ਪ੍ਰੀਤ ਪੁੱਤਰ ਪ੍ਰਤ ਕੀਨੀ, ਕਰ ਨਾਰਾਇਣ ਬੋਲਾਰੇ। ਮੇਰੇ ਠਾਕੁਰ ਕੈ ਮਨ ਭਾਏ ਭਾਵਨੀ, ਜਮ ਕੰਕਰ ਮਾਰ ਬਿਦਾਰੇ। ਮਾਨੁਖ ਕਥੈ ਕਥ ਲੋਕ ਸੁਨਾਵੈ, ਜੋ ਬੋਲੇ ਸੋ ਨ ਵਿਚਾਰੇ। ਸਤ ਸੰਗਤ ਮਿਲੈ ਤਾ ਦ੍ਰਿੜਤਾ ਆਵੈ, ਹਰਿ ਰਾਮ ਨਾਮ ਨਿਸਤਾਰੇ। ਜਬ ਲਗ ਜੀਉ ਪਿੰਡ ਹੈ ਸਾਬਤ, ਤਬ ਲਗ ਕਿਛ ਨ ਸਮਾਰੇ। ਜਬ ਘਰ ਮੰਦਰ ਆਗ ਲਗਾਨੀ, ਕੱਢ ਕੂਪ ਕੱਢੈ ਪਨਿਹਾਰੇ। ਸਾਕਤ ਸਿਉ ਮਨ ਮੇਲ ਨ ਕਰੀਓ, ਜਿਨ ਹਰ ਹਰ ਨਾਮ ਵਿਸਾਰੇ। ਸਾਕਤ ਬਚਨ ਬਿਛੁਆ ਜੋ ਡਸੀਐ, ਤਜ ਸਾਕਤ ਪਰੈ ਪਰਾਰੇ। ਡਸੀਐ ਪਾਠ ਜਿਹੜਾ ਹੈ ਕਸ ਕੇ ਬੋਲਣਾ, ਅਧਿਕ ਲਾ ਕੇ। ਸਾਕਤ ਬਚਨ ਬਿਛੁਆ ਜੋ ਡਸੀਐ, ਤਜ ਸਾਕਤ ਪਰੈ ਪਰਾਰੇ। ਲਗ ਲਗ ਪ੍ਰੀਤ ਬਹੁ ਪ੍ਰੀਤ ਲਗਾਈ, ਲਗ ਸਾਧੂ ਸੰਗ ਸਵਾਰੇ। ਗੁਰ ਕੇ ਬਚਨ ਸਤ ਸਤ ਕਰ ਮਾਨੇ, ਮੇਰੇ ਠਾਕੁਰ ਬਹੁਤ ਪਿਆਰੇ। ਪੂਰਬ ਜਨਮ ਪਰਚੂਨ ਕਮਾਏ, ਹਰ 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 ਨਾਮ ਪਿਆਰੇ। ਗੁਰ ਪ੍ਰਸਾਦ ਅੰਮ੍ਰਿਤ ਰਸ ਪਾਇਆ, ਰਸ ਗਾਵੈ ਰਸ ਵਿਚਾਰੇ। ਹਰ ਹਰ ਰੂਪ ਰੰਗ ਸਭ ਤੇਰੇ, ਮੇਰੇ ਲਾਲਨ ਲਾਲ ਦੁਲਾਰੇ। ਜੈਸਾ ਰੰਗ ਦੇਹ ਸੋ ਹੋਵੈ, ਕਿਆ ਨਾਨਕ ਜੰਤ ਵਿਚਾਰੇ। ਨਟ ਮਹੱਲਾ ਚੌਥਾ। ਰਾਮ ਗੁਰ ਸਰਨ ਪ੍ਰਭੂ ਰਖਵਾਰੇ, ਜੋ ਕੁੰਚਰ ਤੰਦੂਐ ਪਕਰ ਚਲਾਇਓ, ਕਰ ਊਪਰ ਕੱਢ ਨਿਸਤਾਰੇ। ਸਤਿਗੁਰੂ ਜੀ ਇੱਥੇ ਬਚਨ ਕਰ ਰਹੇ ਨੇ ਕਿ ਜਿਵੇਂ ਹਾਥੀ ਨੂੰ ਤੰਦੂਏ ਨੇ ਪਕੜ ਕੇ ਡੂੰਘੇ ਪਾਣੀ ਵੱਲ ਚਲਾ ਲੈਣਾ ਕੀਤਾ, ਭਾਵ ਤੰਦੂਏ ਤਾਰਾਂ ਦੇ ਨਾਲ ਖਿੱਚ ਕੇ ਡੂੰਘੇ ਪਾਣੀ ਵਿੱਚ ਲੈ ਗਿਆ ਸੀ। ਉਸ ਵੇਲੇ ਹੱਥ ਭਰ ਸੁੰਡ ਪਾਣੀ ਤੋਂ ਉੱਪਰ ਬਾਹਰ ਰਹਿ ਗਈ ਸੀ। ਉਸ ਵੇਲੇ ਪਰਮੇਸ਼ਰ ਨੇ ਉਪਰਾਲਾ ਕਰਕੇ ਹਾਥੀ ਨੂੰ ਨਿਸਤਾਰੇ ਤਾਰਨਾ ਕੀਤਾ, ਭਾਵ ਤੰਦੂਏ ਦੀਆਂ ਤਾਰਾਂ ਸੁਦਰਸ਼ਨ ਚੱਕਰ ਦੇ ਨਾਲ ਕੱਟ ਕੇ ਬਚਾ ਲੈਣਾ ਕੀਤਾ ਸੀ।
ਪ੍ਰਭ ਕੇ ਸੇਵਕ ਬਹੁਤ ਅਤਿ ਨੀਕੇ, ਮਨ ਸਰਧਾ ਕਰ ਹਰ ਧਾਰੇ। ਮੇਰੇ ਪ੍ਰਭ ਸਰਧਾ ਭਗਤ ਮਨ ਭਾਵੈ, ਜਨ ਕੀ ਪੈਜ ਸਵਾਰੇ। ਹਰ ਹਰ ਸੇਵਕ ਸੇਵਾ ਲਾਗੈ, ਸਭ ਦੇਖੈ ਬ੍ਰਹਮ ਪਸਾਰੇ। ਏਕ ਪੁਰਖ ਇਕ ਨਦਰੀ ਆਵੈ, ਸਭ ਏਕਾ ਨਦਰ ਨਿਹਾਰੇ। ਹਰ ਪ੍ਰਭ ਠਾਕੁਰ ਰਵਿਆ ਸਭ ਠਾਈ, ਸਭ ਚੇਰੀ ਜਗਤ ਸਮਾਰੇ। ਆਪ ਦਿਆਲ ਦਇਆ ਦਾਨ ਦੇਵੈ, ਵਿੱਚ ਪਾਥਰ ਕੀਰੇ ਕਾਰੇ। ਅੰਤਰਵਾਸ ਬਹੁਤ ਮੁਸਕਾਈ, ਭ੍ਰਮ ਭੂਲਾ ਮਿਰਗ ਸਿੰਗਾਰੇ। ਸੱਸੇ ਨੂੰ ਸਿਹਾਰੀ ਉੱਤੇ ਟਿੱਪੀ, ਨੰਗੇ ਨੂੰ ਕੱਲਾ ਤੇ ਥੱਲੇ ਜਿਹੜਾ ਹੈ ਅੱਧਾ ਹਾਹਾ ਲੱਗਿਆ, ਅੱਗੇ ਰਾਰੇ ਦੇ ਲਾਂ ਹੈ। ਇਹ ਪਾਠ ਭਾਰਾ ਕਰਕੇ ਉਚਾਰਨ ਕਰਨਾ ਹੈ। ਸਿੰਗਾਰੇ, ਸਿੰਗਾਰੇ ਉਚਾਰਨ ਕਰਨਾ। ਅੰਤਰਵਾਸ ਬਹੁਤ ਮੁਸਕਾਈ, ਭ੍ਰਮ ਭੂਲਾ ਮਿਰਗ ਸਿੰਗਾਰੇ। ਬਨ ਬਨ ਢੂਡ ਢੂਡ ਫਿਰ ਥਾਕੀ, ਗੁਰ ਪੂਰੈ ਘਰ ਨਿਸਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾਵਾਰੇ। ਜੋ ਜਨ ਚੰਦਰ ਹਾਂਸ ਦੁਖਿਆ ਧ੍ਰਿਸ਼ਟ ਬੁੱਧੀ, ਆਪਣਾ ਘਰ ਲੂਕੀ ਜਾਰੇ। ਸਤਿਗੁਰੂ ਜੀ ਬਚਨ ਕਰ ਰਹੇ ਨੇ, ਕਹਿੰਦੇ ਜਿਵੇਂ ਭਗਤ ਜਨ ਚੰਦਰਹਾਸ ਨੂੰ ਧ੍ਰਿਸ਼ਟ ਬੁੱਧੀ ਨਾਮੇ ਰਾਜੇ ਨੇ, ਵਜ਼ੀਰ ਨੇ ਦਿਖਾਉਣਾ ਕੀਤਾ ਸੀ, ਭਾਵ ਨਾਸ ਕਰਨਾ ਚਾਹਿਆ ਸੀ, ਪਰ ਉਸਨੇ ਆਪਣਾ ਹੀ ਘਰ ਈਰਖਾ ਰੂਪੀ ਚੁਆਤੀ ਲਾ ਕੇ ਸਾੜ ਲੈਣਾ ਕੀਤਾ ਸੀ। ਜੋ ਜਨ ਚੰਦਰਹਾਸ ਦੁਖਿਆ ਧ੍ਰਿਸ਼ਟ ਬੁੱਧੀ, ਆਪਣਾ ਘਰ ਲੂਕੀ ਜਾਰੇ। ਪ੍ਰਭ ਕੋ ਜਨ ਅੰਤਰ ਵਿਦ ਲੋਚੈ, ਪ੍ਰਭ ਜਨ ਕੇ ਸਾਸ ਨਿਹਾਰੇ। ਕਿਰਪਾ ਕਿਰਪਾ ਕਰ ਭਗਤ ਦ੍ਰਿੜਾਈ, ਜਨ ਪੀਛੈ ਜਗ ਨਿਸਤਾਰੀ। ਆਪਣੇ ਆਪ ਆਪ ਪ੍ਰਭ ਠਾਕੁਰ, ਪ੍ਰਭ ਆਪੇ ਸ੍ਰਿਸ਼ਟ ਸਵਾਰੇ। ਜਨ ਨਾਨਕ ਆਪੇ ਆਪ ਸਭ ਵਰਤੈ, ਕਰ ਕਿਰਪਾ ਆਪ ਨਿਸਤਾਰੇ। ਨਟ ਮਹੱਲਾ ਚੌਥਾ। ਰਾਮ ਕਰ ਕਿਰਪਾ ਲੇਹੁ ਉਬਾਰੇ। ਜੋ ਕਰ ਜੋ ਪਕਰ ਦ੍ਰੋਪਦੀ ਦੁਸ਼ਟਾ ਆਨੀ, ਹਰ ਹਰ ਲਾਜ ਨਿਵਾਰੇ ਰਹਾਉ। ਸਤਿਗੁਰੂ ਜੀ ਬਚਨ ਕਰ ਰਹੇ ਨੇ, ਕਹਿੰਦੇ ਜਿਵੇਂ ਦ੍ਰੋਪਦੀ ਫੜ ਕਰਕੇ ਦੁਸ਼ਟ ਪੁਰਖਾਂ ਨੇ ਦੁਰਯੋਧਨ ਦੀ ਸਭਾ ਦੇ ਵਿੱਚ ਨਗਨ ਕਰਨ ਵਾਸਤੇ ਲਿਆਂਦੀ ਸੀ ਤੇ ਲੱਜਿਆ ਦੇ ਹਰਨ ਵਾਸਤੇ ਦੁਸ਼ਟਾਂ ਨੇ, ਉਹਨਾਂ ਦੁਸ਼ਟਾਂ ਨੂੰ ਪਰਮੇਸ਼ਰ ਵਾਹਿਗੁਰੂ ਨੇ ਆਪ ਕਹਿੰਦੇ ਨਿਵਰਤ ਕੀਤਾ। ਜੋ ਪਕਰ ਦ੍ਰੋਪਦੀ ਦੁਸ਼ਟਾ ਆਨੀ, ਹਰ ਹਰ ਲਾਜ ਨਿਵਾਰੇ ਰਹਾਉ। ਕਰ ਕਿਰਪਾ ਜਾਚਕ ਜਨ ਤੇਰੇ, ਇਕ ਮੰਗੋ ਦਾਨ ਪਿਆਰੇ। ਸਤਿਗੁਰ ਕੀਨੇ ਸਰਦਾ ਲਾਗੀ, ਮੋ ਕੋ ਹਰ ਗੁਰ ਮੇਲ ਸਵਾਰੇ। ਸਾਕਤ ਕਰਮ ਪਾਣੀ ਜੋ ਮਥੀਐ, ਨਿਤ ਪਾਣੀ ਝੋਲ ਝੁਲਾਰੇ। ਮਿਲ ਸਤ ਸੰਗਤ ਪਰਮ ਪਦ ਪਾਇਆ, ਕਢ ਮਾਖਣ ਕੇ ਗਟਕਾਰੇ। ਨਿਤ ਨਿਤ ਕਾਇਆ ਮੱਜਨ ਕੀਆ, ਨਿਤ ਮਲ ਮਲ ਦੇਹ ਸਵਾਰੀ। ਮੇਰੇ ਸਤਿਗੁਰ ਕੇ ਮਨ ਬਚਨ ਨ ਪਾਏ, ਸਭ ਫੋਕਟ ਚਾਰ ਸੀਗਾਰੇ। ਮਟਕ ਮਟਕ ਚੱਲ ਸਖੀ ਸਹੇਲੀ, ਮੇਰੇ ਠਾਕੁਰ ਕੇ ਗੁਣ ਸਾਰੇ। ਗੁਰਮੁਖ ਸੇਵਾ ਮੇਰੇ ਪ੍ਰਭ ਪਾਈ, ਮੈਂ ਸਤਿਗੁਰ ਅਲਾਖਾ ਲਲਕਾਰੇ। ਨਾਰੀ ਪੁਰਖ ਪੁਰਖ ਸਭ ਨਾਰੀ, ਸਭ ਏਕੋ ਪੁਰਖ ਮੁਰਾਰੀ। ਸੰਤ ਜਨਾ ਕੀ ਰੇਨ ਮਨ ਪਾਈ, ਮਿਲ ਹਰ ਜਨ ਹਰ ਨਿਸਤਾਰੀ। ਗ੍ਰਾਮ ਗ੍ਰਾਮ ਨਗਰ ਸਭ ਫਿਰਿਆ, ਹਿਰਦੇ ਅੰਤਰ ਹਰ ਜਨ ਭਾਰੀ। ਸਰਦਾ ਸਰਦਾ ਉਪਾਇ ਮਿਲਾਇ, ਮੋ ਕਉ ਹਰ ਗੁਰ ਗੁਰ ਨਿਸਤਾਰੇ। ਪਵਨ ਸੂਤ ਸਭ ਨੀਕਾ ਕਰਿਆ, ਸਤਿਗੁਰ ਸ਼ਬਦ ਵਿਚਾਰੇ। ਨਿਜ ਘਰ ਜਾਏ ਅੰਮ੍ਰਿਤ ਰਸ ਪੀਆ, ਬਿਨ ਨੈਣਾ ਜਗਤ ਨਿਹਾਰੇ। ਤੋ ਗੁਣ ਈਸ ਵਰਨ ਨਹੀਂ ਸਾਕੋ, ਤੋ ਮੰਦਰ ਹਮ ਨਿਕ ਕੀਰੇ। ਨਾਨਕ ਕਿਰਪਾ ਕਰੋ ਗੁਰ ਮੇਲੋ, ਮੈਂ ਨ ਰਾਮ ਜਪਤ ਮਨ ਧੀਰੇ। ਨਟ ਮਹੱਲਾ ਚੌਥਾ। ਮੇਰੇ ਮਨ ਭਜ ਠਾਕੁਰ ਅਗਮਿ ਅਪਾਰੇ, ਹਮ ਪਾਪੀ ਬਹੁ ਨਿਰਗੁਣਿਆਰੇ, ਕਰ ਕਿਰਪਾ ਗੁਰ ਨਿਸਤਾਰੇ ਰਹਾਉ। ਸਾਧੂ ਪੁਰਖ ਸਾਧ ਜਨ ਪਾਇ, ਇਕ ਬਿਨੋ ਕਰੋ ਗੁਰ ਪਿਆਰੇ। RAM ਨਾਮ ਧਨ ਪੂਜੀ ਦੇਵਹੁ, ਸਭ ਤ੍ਰਿਸ਼ਨਾ ਸਭ ਤਿਸਨਾ ਭੂਖ ਨਿਵਾਰੇ। ਪਚੈ ਪਤੰਗ ਮ੍ਰਿਗ ਭ੍ਰਿੰਗ ਕੁੰਚਰ ਮੀਨ, ਇਕ ਇੰਦਰੀ ਪਕਰ ਸੰਘਾਰੇ। ਸਤਿਗੁਰੂ ਜੀ ਬਚਨ ਕਰ ਰਹੇ ਨੇ, ਪਚੈ ਪਤੰਗ ਮ੍ਰਿਗ ਭ੍ਰਿੰਗ ਕੁੰਚਰ।
ਮੀਨ, ਮੀਨ ਤੇ ਆਣ ਕੇ ਰੁਕਣਾ ਤੇ ਪਤੰਗ ਕਹਿੰਦੇ ਭਮੱਕੜ, ਪਰਵਾਨਾ। ਪਰਵਾਨਾ ਰੂਪ ਦੇਖਣ ਵਾਸਤੇ ਅੱਖਾਂ ਦੀ ਨਿਗਾਹ ਦਾ ਮਾਰਿਆ ਹੋਇਆ ਅੱਗ ਦੀ ਲਾਟ ਵੇਖਦਾ ਵੇਖਦਾ ਸੜ ਜਾਂਦਾ ਹੈ। ਮ੍ਰਿਗ ਹਿਰਨ ਕੰਨਾਂ ਦੇ ਰਸ ਕਰਕੇ ਕੰਡਾ ਹੇੜਾ ਦਾ ਸ਼ਬਦ ਸੁਣ ਕੇ ਆਪਣੇ ਆਪ ਸ਼ਿਕਾਰੀ ਦੇ ਵੱਸ ਕਰ ਦਿੰਦਾ ਹੈ। ਭਰਿੰਗ ਭੌਰਾ ਕਹਿੰਦੇ ਨਾਸਾਂ ਰਾਹੀਂ ਖੁਸ਼ਬੂ ਲੈਣ ਵਾਸਤੇ ਫੁੱਲ ਵਿੱਚ ਕੈਦ ਹੋ ਜਾਂਦਾ ਹੈ। ਕੁੰਚਰ ਹਾਥੀ ਕਾਮ ਵਾਸਨਾ ਦੇ ਅਧੀਨ ਹੋ ਕੇ ਚਮੜੀ ਦੀ ਸਪਰਸ਼ਾ ਵਾਸਤੇ ਆਪਣੇ ਆਪ ਨੂੰ ਕੈਦ ਕਰਵਾ ਲੈਂਦਾ ਹੈ। ਮੀਨ ਮੱਛੀ ਜੀਭ ਦੇ ਸਵਾਦ ਕਾਰਨ ਆਪਣੇ ਆਪ ਨੂੰ ਕੁੰਡੀ ਵਿੱਚ ਫਸਾ ਲੈਂਦੀ ਹੈ। ਇਉਂ ਇੱਕ ਇੱਕ ਇੰਦਰੀ ਦੇ ਵਿਸ਼ੇ ਰਸ ਨੇ ਪੰਜਾਂ ਨੂੰ ਪਕੜ ਕੇ ਨਾਸ ਕਰ ਦਿੱਤਾ। ਪਚੈ ਪਤੰਗ ਮ੍ਰਿਗ ਭਰਿੰਗ ਕੁੰਚਰ ਮੀਨ, ਇਕ ਇੰਦਰੀ ਪਕਰ ਸੰਘਾਰੇ। ਪੰਚ ਭੂਤ ਸਬਲ ਹੈ ਦੇਹੀ, ਗੁਰ ਸਤਿਗੁਰ ਪਾਪ ਨਿਵਾਰੇ। ਸ਼ਾਸਤਰ ਵੇਦ ਸੋਧ ਸੋਧ ਦੇਖੇ, ਮੁਨ ਨਾਰਦ ਬਚਨ ਪੁਕਾਰੇ। ਰਾਮ ਨਾਮ ਪੜੋ ਗਤ ਪਾਵੋ, ਸਤ ਸੰਗਤ ਗੁਰ ਨਿਸਤਾਰੇ। ਪ੍ਰੀਤਮ ਪ੍ਰੀਤ ਲਗੀ ਪ੍ਰਭ ਕੇਰੀ, ਜਿਵ ਸੂਰਜ ਕਮਲ ਨਿਹਾਰੇ। ਮੇਰ ਸੁਮੇਰ ਮੋਰ ਬਹੁ ਨਾਚੈ, ਜਬ ਉਨਵੈ ਘਨ ਕਨਹਾਰੇ। ਸਾਕਤ ਕੋ ਅੰਮ੍ਰਿਤ ਬਹੁ ਸਿੰਚੋ, ਸਭ ਡਾਲ ਫੂਲ ਬਿਸਕਾਰੀ। ਜੋ ਜੋ ਨਿਵਹਿ ਸਾਕਤ ਨਰ ਸੇਤੀ, ਛੇੜ ਛੇੜ ਕੱਢੈ ਬਿਖ ਖਾਰੀ। ਸੰਤਨ ਸੰਤ ਸਾਧ ਮਿਲ ਰਹੀਐ, ਗੁਣ ਬੋਲਹਿ ਪਰ ਉਪਕਾਰੀ। ਸੰਤੈ ਸੰਤ ਮਿਲੈ ਮਨ ਬਿਗਸੈ, ਜੋ ਜਲ ਮਿਲ ਕਮਲ ਸਵਾਰੀ। ਲੋਭ ਲਹਿਰ ਸਭ ਸੁਵਣ ਹਲਕ ਹੈ, ਹਲਕਿਓ ਸਭ ਹੈ ਬਿਗਾਰੀ। ਮੇਰੇ ਠਾਕੁਰ ਕੈ ਦੀਵਾਨ ਖਬਰ ਹੋਈ, ਗੁਰ ਗਿਆਨ ਖੜਗ ਲੈ ਮਾਰੇ। ਰਾਖ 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 ਪ੍ਰਭ ਮੇਰੇ, ਮੈਂ ਰਾਖੋ ਕਿਰਪਾ ਧਾਰੇ। ਨਾਨਕ ਮੈਂ ਧਰ ਅਵਰ ਨਾ ਕਾਈ, ਮੈਂ ਸਤਿਗੁਰ ਗੁਰ ਨਿਸਤਾਰੇ। ਛੱਕਾ ਇੱਕ। ਸਤਿਗੁਰੂ ਮਹਾਰਾਜ ਜੀ ਕਥਨ ਕਰਦੇ ਨੇ, ਕਹਿੰਦੇ ਮੈਨੂੰ ਕੋਈ ਵੀ ਹੋਰ ਓਟ ਨਹੀਂ ਹੈ, ਮੈਨੂੰ ਤਾਂ ਤੇਰਾ ਸਰੂਪ ਪੂਜਨੀਕ ਸੱਚਾ ਗੁਰੂ ਹੀ ਸੰਸਾਰ ਸਮੁੰਦਰ ਤੋਂ ਤਾਰਨਾ ਕਰੇਗਾ। ਛੱਕਾ ਇੱਕ।
ਇੱਥੋਂ ਤੱਕ ਨਟ ਨਾਰਾਇਣ ਰਾਗ ਦੀਆਂ ਛੇ ਪੌੜੀਆਂ, ਛੇ ਅਸ਼ਟਪਦੀਆਂ ਸੰਪੂਰਨ ਹੋ ਗਈਆਂ। ਛੇ ਅਸ਼ਟਪਦੀਆਂ ਦੇ ਸੰਪੂਰਨ ਹੋਣ ਕਰਕੇ ਇਸ ਦਾ ਨਾਂ ਛੱਕਾ ਹੈ, ਕਿਉਂਕਿ ਛੇ ਅਸ਼ਟਪਦੀਆਂ ਇੱਕੋ ਰੂਪ ਤੇ ਇੱਕੋ ਆਕਾਰ ਵਿੱਚ ਸਤਿਗੁਰਾਂ ਨੇ ਉਚਾਰਨ ਕੀਤੀਆਂ ਨੇ। ਇਸ ਲਈ ਪਾਠ ਕਰਨ ਵੇਲੇ ਵੀ ਛੱਕਾ ਇੱਕ ਬੋਲਣਾ ਚਾਹੀਦਾ। ਰਾਗ ਨਟ ਨਾਰਾਇਣ ਵਿੱਚ ਆਈ ਬਾਣੀ ਦਾ ਵੇਰਵਾ ਕਹਿੰਦੇ ਮਹੱਲਾ ਚੌਥਾ ਦੇ ਸ਼ਬਦ, ਚੌਥੇ ਪਾਤਸ਼ਾਹ ਦੇ ਛੇ ਸ਼ਬਦ ਆਏ ਨੇ। ਚੌਥੇ ਪਾਤਸ਼ਾਹ ਜੀ ਦੀਆਂ ਪੜਤਾਲਾਂ ਤਿੰਨ ਆਈਆਂ ਨੇ, ਪੰਜਵੇਂ ਪਾਤਸ਼ਾਹ ਜੀ ਦੇ ਸ਼ਬਦ ਦਸ ਆਏ ਨੇ। ਚੌਥੇ ਪਾਤਸ਼ਾਹ ਜੀ ਦੀਆਂ ਅਸ਼ਟਪਦੀਆਂ ਛੇ, ਕੁੱਲ ਜੋੜ ਕਹਿੰਦੇ ਪੱਚੀ ਆਉਂਦਾ ਹੈ। ਛੱਕਾ ਇੱਕ ਉਚਾਰਨ ਕਰਨਾ। ਰਾਗ ਮਾਲੀ ਗੌੜਾ ਮਹੱਲਾ ਚੌਥਾ। ਮਾਲੀ ਗੌੜਾ ਇੱਕ ਰਾਗ ਦਾ ਨਾਂ ਹੈ। ਗੁਰਮਤਿ ਸੰਗੀਤ ਵਿੱਚ ਭਿੰਨ ਰਾਗ ਹੈ। ਮਾਲਵਾ ਤੇ ਗੌੜ ਮਿਲੇ ਤੇ ਮਾਲੀ ਗੌੜਾ ਬਣਦਾ ਹੈ, ਪਰੰਤੂ ਹੋਰਨਾਂ ਮੱਤਾਂ ਦੇ ਵਿੱਚ ਇਸ ਦੇ ਬਹੁਤੇ ਭੇਦ ਹਨ। ਗੁਰਮਤਿ ਵਿੱਚ ਮਾਲ ਕੌਸ ਦਾ ਪੁੱਤਰ ਮੰਨਿਆ ਗਿਆ ਹੈ। ਕੋਈ ਸੋਰਠ ਤੇ ਗੌੜੀ ਦਾ ਮੇਲ ਮੰਨਦੇ ਹਨ। ਜਿਸ ਨਾਲ ਮਿਲੇ ਉਸੇ ਦੇ ਨਾਉ ਤੇ ਇਸ ਦਾ ਨਾਉ ਬਣਦਾ ਹੈ। ਜੈਸਾ ਕਿ ਰੀਤ ਗੌੜ, ਮਾਲਵ ਗੌੜ, ਜੈਤ ਗੌੜ, ਨਾਰਾਇਣ ਗੌੜ, ਕੇਦਾਰ ਗੌੜ, ਕਾਨੜਾ ਗੌੜ, ਸ੍ਰੀ ਗੌੜ ਆਦਿ ਬਹੁਤੇ ਹਨ। ਰਾਗ ਮਾਲੀ ਗੌੜਾ ਮਹੱਲਾ ਚੌਥਾ। ਚੌਥੇ ਸਰੂਪ ਸਤਿਗੁਰੂ ਰਾਮਦਾਸ ਸਾਹਿਬ ਜੀ ਪਾਵਨ ਪਵਿੱਤਰ ਸ਼ਬਦ ਉਚਾਰਨ ਕਰਦੇ ਨੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਨਕ ਜਤਨ ਕਰ ਰਹੇ ਹਰ ਅੰਤ ਨਾਹੀ ਪਾਇਆ। ਹਰਿ ਅਗਮ ਅਗਮ ਅਗਾਧ ਬੋਧ ਆਦੇਸ ਹਰ ਪ੍ਰਭ ਰਾਇਆ ਰਹਾਉ। ਕਾਮ ਕ੍ਰੋਧ ਲੋਭ ਮੋਹ ਨਿਤ ਝਗਰਤੇ ਝਗਰਾਇਆ। ਹਮ ਰਾਖ ਰਾਖ ਦੀਨ ਤੇਰੇ ਹਰ ਸਰਨ ਹਰ ਪ੍ਰਭ ਆਇਆ। ਸਰਨਾਗਤੀ ਪ੍ਰਭ ਪਾਲਤੇ ਹਰ ਭਗਤ ਵਛਲ ਨਾਇਆ। ਹੁਣ ਜਿਹੜਾ ਇਹ ਪਾਠ ਆਪਾਂ ਸਰਵਣ ਕੀਤਾ ਹੈ, ਸਰਨਾਗਤੀ ਪ੍ਰਭ ਪਾਲਤੇ ਹਰ ਭਗਤ ਵਛਲ ਨਾਇਆ, ਇਹਨੂੰ ਨਾਇਆ ਨਹੀਂ ਕਹਿਣਾ, ਪੋਲਾ ਪਾਠ ਹੈ। ਇੱਥੇ ਨਾਮ ਦਾ ਅਰਥ ਹੈ ਨਾਇਆ, ਭਗਤੀ ਕਰਨ ਵਾਲੇ ਭਗਤਾਂ ਦਾ।
ਤੇ ਪੋਲਾ ਪਾਠ ਉਚਾਰਨ ਕਰਨਾ ਨਾਇਆ। ਸਰਨਾਗਤੀ ਪ੍ਰਭ ਪਾਲਤੇ ਹਰ ਭਗਤ ਵਛਲ ਨਾਇਆ। ਪ੍ਰਹਿਲਾਦ ਜਨ ਹਰ ਨਾਕ ਪਕਰਿਆ, ਹਰ ਰਾਖ ਲਿਓ ਤਰਾਇਆ। ਹਰ ਚੇਤ ਰੇ ਮਨ ਮਹਿਲ ਪਾਵਣ, ਸਭ ਦੂਖ ਭੰਜਨ ਰਾਇਆ। ਭਉ ਜਨਮ ਮਰਨ ਨਿਵਾਰ ਠਾਕੁਰ, ਹਰ ਗੁਰਮਤਿ ਪ੍ਰਭ ਪਾਇਆ। ਹਰ ਪਤਿਤ ਪਾਵਨ ਨਾਮ ਸੁਆਮੀ, ਭਉ ਭਗਤ ਭੰਜਨ ਗਾਇਆ। ਹਰਿ ਆਹਾਰ ਹਰ ਉਰ ਧਾਰਿਓ, ਜਨ ਨਾਨਕ ਨਾਮ ਸਮਾਇਆ। ਮਾਲੀ ਗਉੜਾ ਮਹੱਲਾ ਚੌਥਾ। ਜਪ ਮਨ ਰਾਮ ਨਾਮ ਸੁਖ ਦਾਤਾ, ਸਤ ਸੰਗਤ ਮਿਲ ਹਰ ਸਾਧ ਆਇਆ। ਗੁਰਮੁਖ ਬ੍ਰਹਮ ਪਛਾਤਾ ਰਹਾਉ। ਸਤ ਸੰਗਤ ਮਿਲ ਹਰ ਸਾਧ ਆਇਆ, ਗੁਰਮੁਖ ਬ੍ਰਹਮ ਪਛਾਤਾ। ਜਿਨ੍ਹਾਂ ਨੂੰ ਸਤ ਸੰਗਤ ਦੇ ਨਾਲ ਮਿਲ ਕੇ ਪਰਮੇਸ਼ਰ ਦੇ ਨਾਮ ਦਾ ਸਵਾਦ ਰਸ ਆਇਆ ਹੈ, ਉਹਨਾਂ ਗੁਰਮੁਖ ਜਨਾਂ ਨੇ ਬ੍ਰਹਮ ਨੂੰ ਸਾਰਿਆਂ ਦੇ ਵਿੱਚ ਪਛਾਣ ਲੈਣਾ ਕੀਤਾ। ਇੱਕ ਵਾਰੀ ਕਹਿੰਦੇ ਇੱਕ ਕੀੜੀ ਨੂੰ ਮਿਸ਼ਰੀ ਦੀ ਡਲੀ ਲੱਭ ਗਈ। ਜਦੋਂ ਉਸਨੇ ਮਿਸ਼ਰੀ ਖਾਣਾ ਕੀਤੀ, ਚੱਖਣਾ ਕੀਤੀ, ਤਾਂ ਉਸ ਨੂੰ ਬੜਾ ਸਵਾਦ ਆਇਆ ਅਤੇ ਉਸ ਨੂੰ ਮਿਸ਼ਰੀ ਦੀ ਖਾਣ ਵੇਖ ਕੇ ਦੂਸਰੀਆਂ ਕੀੜੀਆਂ ਨੇ ਬੜਾ ਤਰਸ ਆਇਆ ਕਿ ਮੈਂ ਹੋਰਨਾਂ ਕੀੜੀਆਂ ਨੂੰ ਵੀ ਦੱਸਾਂ ਕਿ ਚਲੋ ਮਿਸ਼ਰੀ ਦੀ ਖਾਣ ਮਿਲੀ ਹੈ, ਉਸ ਨੂੰ ਜਾ ਕੇ ਆਪਾਂ ਖਾਣਾ ਕਰੀਏ। ਜਿਸ ਵਕਤ ਉਸ ਕੀੜੀ ਨੇ ਬਾਕੀ ਦੀਆਂ ਕੀੜੀਆਂ ਨੂੰ ਦੱਸਿਆ ਤਾਂ ਸਾਰੀਆਂ ਕੀੜੀਆਂ ਮਿਸ਼ਰੀ ਦੀ ਖਾਣ ਕੋਲ ਪਹੁੰਚ ਗਈਆਂ। ਸਾਰੀਆਂ ਕੀੜੀਆਂ ਮਿਸ਼ਰੀ ਦੀ ਖਾਣ ਤੇ ਫਿਰਦੀਆਂ ਰਹੀਆਂ, ਪਰ ਉਹਨਾਂ ਨੂੰ ਮਿਸ਼ਰੀ ਦਾ ਸਵਾਦ ਨਹੀਂ ਆਇਆ। ਉਸ ਕੀੜੀ ਨੇ ਪੁੱਛਿਆ ਕਿ ਤੁਹਾਨੂੰ ਕੈਸਾ ਰਸ ਆਇਆ? ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਰਸ ਨਹੀਂ ਆਇਆ। ਤਦ ਪਹਿਲੀ ਕੀੜੀ ਨੇ ਦੇਖਿਆ ਅਤੇ ਕਿਹਾ ਕਿ ਤੁਹਾਡੇ ਮੁਖ ਦੇ ਵਿੱਚ ਤਾਂ ਲਿੱਦ ਦੇ ਡੱਕੇ ਫਸੇ ਹੋਏ ਨੇ, ਤੁਹਾਨੂੰ ਮਿਸ਼ਰੀ ਦਾ ਰਸ ਕਿਵੇਂ ਆ ਸਕਦਾ? ਚਲੋ ਪਹਿਲਾਂ ਨਦੀ ਦੇ ਕਿਨਾਰੇ ਮੂੰਹ ਧੋ ਕੇ ਆਓ। ਜਦੋਂ ਉਹ ਲਿੱਦ ਦੇ ਡੱਕੇ ਕੱਢ ਕੇ ਮੂੰਹ ਸਾਫ਼ ਕਰਕੇ ਆਈਆਂ, ਫਿਰ ਉਹਨਾਂ ਨੂੰ ਮਿਸ਼ਰੀ ਦਾ ਐਸਾ ਸਵਾਦ ਆਇਆ ਕਿ ਹੋਰ ਕਿਤੇ ਜਾਣ ਜੋਗੀਆਂ ਨਾ ਰਹੀਆਂ।
ਕਹਿੰਦੇ ਇਸੇ ਪ੍ਰਕਾਰ ਸਭ ਜੀਵ ਕੀੜੀਆਂ ਦੀ ਨਿਆਈ ਹਨ। ਇਹਨਾਂ ਵਿੱਚੋਂ ਜਿਸ ਗੁਰਮੁਖ ਨੂੰ ਨਾਮ ਅੰਮ੍ਰਿਤ ਦਾ ਸਵਾਦ ਆ ਗਿਆ, ਉਹ ਪਰਉਪਕਾਰ ਵਾਸਤੇ ਸਭਨਾਂ ਜੀਵਾਂ ਨੂੰ ਆਖਦਾ ਹੈ ਕਿ ਤੁਸੀਂ ਵੀ ਆ ਕੇ ਨਾਮ ਅੰਮ੍ਰਿਤ ਦਾ ਸਵਾਦ ਚੱਖਣਾ ਕਰੋ। ਉਹ ਜੀਵ ਨਾਮ ਜਪਦੇ ਤਾਂ ਹਨ, ਪਰ ਉਹਨਾਂ ਨੂੰ ਨਾਮ ਅੰਮ੍ਰਿਤ ਦਾ ਸਵਾਦ ਨਹੀਂ ਆਉਂਦਾ। ਫਿਰ ਗੁਰਮੁਖ ਜਨ ਨੇ ਦੇਖਿਆ ਕਿ ਇਹਨਾਂ ਦੇ ਅੰਤঃਕਰਨ ਰੂਪੀ ਮੁਖ ਦੇ ਵਿੱਚ ਵਾਸ਼ਨਾ ਰੂਪੀ ਲਿੱਦ ਦੇ ਡੱਕੇ ਫਸੇ ਹੋਏ। ਤਦ ਉਹ ਗੁਰਮੁਖ ਉਹਨਾਂ ਨੂੰ ਸਤ ਸੰਗਤ ਰੂਪੀ ਨਦੀ ਦੇ ਲਿਜਾ ਕੇ ਵੈਰਾਗ ਰੂਪੀ ਪਾਣੀ ਨਾਲ ਉਹਨਾਂ ਦੇ ਮੂੰਹ ਧਵਾਉਂਦਾ ਹੈ, ਭਾਵ ਅੰਤঃਕਰਨ ਸ਼ੁੱਧ ਕਰਾ ਦਿੰਦਾ। ਤਦੋਂ ਉਹਨਾਂ ਨੂੰ ਸਤਿਗੁਰਾਂ ਦੀ ਬਾਣੀ ਰੂਪੀ ਮਿਸ਼ਰੀ ਦਾ ਐਸਾ ਸਵਾਦ ਆਉਂਦਾ ਹੈ ਕਿ ਉਹ ਉਸ ਸਵਾਦ ਨੂੰ ਛੱਡ ਕੇ ਕਿਤੇ ਹੋਰ ਨਹੀਂ ਜਾਣਾ ਨਹੀਂ ਚਾਹੁੰਦੇ। ਗੁਰਬਾਣੀ ਦਾ ਸਿਮਰਨ ਕਰਕੇ ਗੁਰਬਾਣੀ ਦਾ ਰੂਪ ਹੀ ਬਣ ਜਾਂਦੇ। ਸਤ ਸੰਗਤ ਮਿਲ ਹਰ ਸਾਧ ਆਇਆ, ਗੁਰਮੁਖ ਬ੍ਰਹਮ ਪਛਾਤਾ ਰਹਾਉ। ਵਡਭਾਗੀ ਗੁਰ ਦਰਸ਼ਨ ਪਾਇਆ, ਗੁਰ ਮਿਲਿਐ ਹਰ ਪ੍ਰਭ ਜਾਤਾ। ਦੁਰਮਤ ਮੈਲ ਗਈ ਸਭ ਨੀਕਰ, ਹਰਿ ਅੰਮ੍ਰਿਤ ਹਰ ਸਰ ਨਾਤਾ। ਇਹ ਨਾਤਾ ਪਾਠ ਇੱਥੇ ਭਾਰਾ ਉਚਾਰਨ ਕਰਨਾ, ਹਰ ਸਰ ਨਾਤਾ। ਧੰਨ ਧੰਨ ਸਾਧ ਜਿਨੀ ਹਰ ਪ੍ਰਭ ਪਾਇਆ, ਤਿਨ ਪੁੱਛੋ ਹਰ ਕੀ ਬਾਤਾ। ਪਾਏ ਲਗੋ ਨਿਤ ਕਰੋ ਜੁਦਰੀਆ, ਹਰ ਮੇਲੋ ਕਰਮ ਵਿਧਾਤਾ। ਹੁਣ ਜਿਹੜਾ ਪਾਠ ਆਪਾਂ ਸਰਵਣ ਕੀਤਾ ਹੈ ਜੁਦਰੀਆ, ਇਹ ਜਿਹੜਾ ਜੱਜੇ ਔਂਕੜ ਹੈ ਵੱਖਰਾ ਕਰਨਾ। ਜੁਦਰੀਆ, ਜੁਦਰੀ ਆ ਐੜਾ ਵੱਖਰਾ ਨਹੀਂ ਕਰਨਾ, ਜੱਜੇ ਔਂਕੜ ਸੰਬੰਧਕ ਲਾਉਣਾ। ਪਾਏ ਲਗੋ ਨਿਤ ਕਰੋ ਜੁਦਰੀਆ, ਹਰ ਮੇਲੋ ਕਰਮ ਵਿਧਾਤਾ। ਲਿਲਾਟ ਲਿਖੇ ਪਾਇਆ ਗੁਰ ਸਾਧ, ਗੁਰ ਬਚਨੀ ਮਨ ਤਨ ਰਾਤਾ। ਹਰ ਪ੍ਰਭ ਆਏ ਮਿਲੇ ਸੁਖ ਪਾਇਆ, ਸਭ ਕਿਲਵਿਖ ਪਾਪ ਗਵਾਤਾ। RAM ਰਸਾਇਣ ਜਿਨ ਗੁਰਮਤਿ ਪਾਇਆ, ਤਿਨ ਕੀ ਊਤਮ ਬਾਤਾ। ਤਿਨ ਕੀ ਪੰਕ ਪਾਈਐ ਵਡ ਭਾਗੀ, ਜਨ ਨਾਨਕ ਚਰਨ ਪਰਾਤਾ। ਤਿਨ ਕੇ ਪੰਕ ਪਾਈਐ ਵਡ ਭਾਗੀ, ਜਨ ਨਾਨਕ ਚਰਨ ਪਰਾਤਾ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਵੱਡਿਆਂ ਭਾਗਾਂ ਕਰਕੇ ਧੂੜੀ ਕਹਿੰਦੇ ਪ੍ਰਾਪਤ ਕਰੀਦੀ ਹੈ।
ਤੇ ਸਤਿਗੁਰੂ ਜੀ ਬਚਨ ਕਰਦੇ ਨੇ ਕਿ ਉਹਨਾਂ ਦਾ ਦਾਸ ਬਣ ਕੇ ਜੋ ਉਹਨਾਂ ਦੇ ਚਰਨੀਂ ਪੈਂਦਾ ਹੈ, ਉਹ ਨਿਹਾਲ ਹੋ ਜਾਂਦਾ ਹੈ, ਭਾਵ ਉਸ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਸੰਗਤ ਜੀ, ਇੱਥੋਂ ਤੱਕ ਨੌ ਸੌ ਚੁਰਾਸੀ ਅੰਗ ਆਪਣੇ ਸੰਪੂਰਨ ਹੋ ਗਏ ਨੇ। ਸਾਰੀਆਂ ਸੰਗਤਾਂ ਦਾ ਭਾਈ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸੰਗਤਾਂ ਨੇ ਭਾਈ ਫਤਿਹ ਭੇਜੀ ਹੈ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।